ਹਾਜੀ ਸਰ ਕੀ ਮਾਮਲਾ ਸਾਰਾ ਜੀ ਅੱਗੇ ਜਿਹੜੀ ਬੱਚੇ ਜੱਟ ਹੋਏ ਉਸ ਦੇ ਦੇ ਵਿੱਚ ਬ੍ਰਦਰ ਗਏ ਪਤਾ ਨਹੀਂ ਬਾਹਰ ਘੁੰਮਣ ਬੱਚੇ ਜਿਹਨਾਂ ਮੁਰਸ਼ਾ ਦੇ ਜਾਣ ਰਹੇ ਜਿਹਨਾਂ ਦਾ ਐਕਸੀਡੈਂਟ ਹੋਇਆ ਉਥੇ ਦੋ ਜਣੇ ਹੀ ਤੇ ਇਹ ਜੋ ਉਥੇ ਐਕਸੀਡੈਂਟ ਹੋਇਆ ਤੇ ਇਹਦੇ ਮਗਰ ਬੈਠਾ ਸੀ ਇਹ ਡਿੱਗਿਆ ਮੁਰਸ਼ਾ ਤੋਂ ਤੇ ਸਿਰ ਤੇ ਸੱਟ ਲੱਗੀ ਆ ਉਥੋਂ ਮੁੜ ਕੇ ਜਲੰਧਰ ਜਾ ਕੇ ਐਡਮਿਟ ਇਹਨਾਂ ਕਰਾਇਆ ਉਥੇ ਰਹੇ 12-13 ਦਿਨ ਦਾਖਲ ਉਥੋਂ ਬਾਅਦ ਇੱਥੇ ਆਣ ਕੇ ਮਤਲਬ ਇਹਨਾਂ ਦਾਖਲ ਹੋਏ ਆ ਤੇ ਇੱਥੇ 4-5 ਦਿਨ ਅੱਜ ਦੀ ਡੈਥ ਹੋ ਗਈ ਆ ਪਰ ਇਹਨਾਂ ਕੀ ਕੀ ਗੱਲ ਬਾਤ ਹੈ ਡਾਕਟਰ ਅੰਦਰ ਗਏ ਡਾਕਟਰਾਂ ਨਾਲ ਬਾਤ ਕੀਤੀ ਡਾਕਟਰਾਂ ਨੇ ਅਸੀਂ ਆਪਣਾ ਆਪਣੇ ਨੂੰ ਅਸੀਂ ਪ੍ਰੋਪਰ ਇਲਾਜ ਕੀਤਾ ਇਹਨਾਂ ਦਾ ਤੇ ਹੁਣ ਜਦੋਂ ਸਰਟੀਫਿਕੇਟ ਲਗਣ ਕਰ ਰਹੇ ਨੇ ਮੈਂ ਕਿ ਉਹ ਸਾਥ ਕਿਹੜੇ ਸੀ ਕਿ ਜਿਹੜੇ ਕਿ ਬਾਰ-ਬਾਰਾਂ ਦੇ ਟਾਈਮ-ਟਾਈਮ ਨਾਲ ਘਰ ਜਾਂਦਾ ਵੀ ਗੱਲ ਹੁੰਦੀ ਰਹੀ ਆ ਦੇ ਨੰਤਾ ਫੈਮਿਲੀ ਆ ਕੀ ਛੱਟ ਲੱਗੀ ਆ ਤੇ ਹੁਣ ਮਗੇ ਜੱਜ 3300 ਸੀਟ ਹੋ ਗਈ ਆ ਸਰ ਪਰਿਵਾਰ ਵੱਲੋਂ ਇਹ ਰੋਕ ਵੀ ਲਗਾਏ ਗਏ ਆ ਕਿ ਅੰਦਰ ਕਾਊਂਟਰ ਚੜ੍ਹ ਕੇ ਉਹਨਾਂ ਨਾਲ ਚੋਕਾਈ ਵੀ ਦਿੱਤੀ ਗਈ ਆ ਪਰਿਵਾਰਿਕ ਅਹੀਂ ਇਹਦਾ ਕੁਛ ਨਹੀਂ ਵੇਖਿਆ ਅਹੀਂ ਆ ਜਦੋਂ ਅਸੀਂ ਮੌਕੇ ਦੇ ਹਾਲੋਂ ਇਹਨਾਂ ਦਾ ਵੈਸੇ ਕਿ ਅਹੀਂ ਨਹੀਂ ਅਪਰੇਖੀ ਕੋਈ ਵੇਖਿਆ ਕਿ ਤਾਂ ਇਹ ਕੋਈ ਸਾਡੇ ਸਾਹਮਣੇ ਪੇਚੀ ਜਾਈ ਆ ਪਰਿਵਾਰ ਦੇ ਇਹ ਇਲਜ਼ਾਮ ਹੈ ਵੀ ਡਾਕਟਰਾਂ ਦੀ ਅਣਗਹਿਲੀ ਨਾਲ ਜੋ ਡੈਥ ਹੋਈ ਹੈ ਚਲੋ ਜੀ ਉਹ ਲਾਹ ਤੇ ਮੈਂ ਆਪਾਂ ਉਹਨੇ ਮੈਨੂੰ ਕੁਝ ਨਹੀਂ ਕਹਾ ਹਾ ਤੇ ਇਲਜ਼ਾਮ ਹੈ ਕਿ ਉਹਨਾਂ ਕੋਲ ਪੈਸੇ ਹੀ ਥੋੜੀ ਦਿੱਕਤ ਆਣੀ ਚੁਰੀ ਉਹ ਦਵਾਈਆਂ ਬਾਕੀ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਇਹਦੇ ਬਾਰੇ ਮੇਰੇ ਕੋਲ ਕੁਝ ਨਹੀਂ ਪਰ ਕੋਈ ਵੀ ਹਸਪੀਟਲ ਦਾ ਕੋਈ ਵੀ ਦੋਸ਼ੀ ਨਿਕਲੇਗਾ ਉਹ ਤੇ ਕਾਨੂੰਨੀ ਕਾਰਵਾਈ ਜੇ ਕੋਈ ਹੋ ਗਿਆ ਫਿਰ ਉਹਨੂੰ ਮਰਦ ਕਰ ਹੋਏਗੀ ਜੀ ਹਾਂਜੀ ਸਰ ਮੇਰਾ ਨਾਮ ਕੋਮਲ ਹੈ ਸਰ ਅਸੀਂ ਗੋਲਡਨ ਗੇਟ ਤੇ ਆਣ ਵਾਲੇ ਆ ਹਾਂਜੀ ਕੀ ਮਾਮਲਾ ਆ ਜੀ ਅੱਜ ਸਰ ਅਸੀਂ ਜਦੋਂ ਬੇਟੇ ਨੂੰ ਇੱਥੇ ਲੈ ਕੇ ਆ ਬੇਟਾ ਸਿੱਧਾ ਡਾਇਰੈਕਟ ਇੱਥੇ ਬੇਟੇ ਨੂੰ ਨਹੀਂ ਅਸੀਂ ਲੈ ਕੇ ਆਏ ਸਾਡੇ ਬੇਟੇ ਦਾ ਐਕਸੀਡੈਂਟ ਹੋਇਆ ਸੀ ਫਗਵਾੜੇ ਤੇ ਅਸੀਂ ਮਤਲਬ ਕਿ ਬੱਚੇ ਨੂੰ ਉੱਥੇ ਦਾਖਲ ਕਰਵਾਤਾ ਬੱਚੇ ਦੀ ਸਿਚੁਏਸ਼ਨ ਵੇਖ ਕੇ ਸ਼੍ਰੀ ਰਾਮ ਨੀਰੋ ਹਸਪੀਟਲ ਨੂੰ ਉਧਰ ਚੌਂਕ ਜਲੰਧਰ ਤੇ ਸਾਡਾ ਬੱਚਾ 14 ਦਿਨ ਉੱਥੇ ਰਿਹਾ ਵਾ ਵੇਖ ਕੇ ਸਾਡੇ ਦਾ ਚਲੋ ਪਾਪਾ ਬਣੀ ਹੈਗਾ ਨਾ ਦਾਦਾ ਹੈਗਾ ਵਾ ਤੇ ਨਾ ਮਤਲਬ ਕਿ ਉਹਦਾ ਕੋਈ ਚਾਚਾਤਾ ਕੋਈ ਨਹੀਂ ਹੈਗਾ ਸਿੰਗਲ ਮਦਰ ਆ ਇਹੋ ਬੇਟਾ ਆਪਣੀ ਮੰਮਾ ਦੇ ਨਾਲ ਕੰਮ ਕਰਦਾ ਸੀਗਾ ਸਾਡੇ ਕੋਲ ਨਾਨਕੇ ਰਹਿੰਦਾ ਸੀਗਾ ਤੇ ਸਰ ਐਡਾ ਸਾਡਾ ਬੇਟਾ ਗਿਆ ਵਾ ਤੇ ਉਹ ਐਕਸੀਡੈਂਟ ਹੋਇਆ ਏ ਤੇ ਜਦੋਂ ਹੀ ਉਥੇ ਤਾਂ ਕਰਾ ਲਿਆ ਸਾਡੇ ਕੋਲੋਂ ਉਥੋਂ ਦਾ ਖਰਚਾ ਸਰ ਨਹੀਂ ਚੁਕਾਇਆ ਜਾ ਰਿਹਾ ਕਿਉਂਕਿ ਉਹ ਨਿਊਰੋ ਦਾ ਹਸਪਤਾਲ ਸੀ ਜਿਆਦਾ ਹਾਈ ਫਈ ਸਾਡੇ ਕੋਲ ਨਹੀਂ ਖਰਚਾ ਚੁਕਾਇਆ ਜਾ ਰਿਹਾ ਤੇ ਅਸੀਂ ਇੱਥੇ ਆਏ ਆ ਮੇਰੀ ਭੈਣ ਨੂੰ ਨਹੀਂ ਇੱਥੇ ਆਣ ਕੇ ਮਤਲਬ ਕਿ ਨਿਊ ਬਲਾਈਫ ਹਸਪਤਾਲ ਵਾਦੀ ਰੋਡ ਤੇ ਇੱਥੇ ਆਣ ਕੇ ਉਹਨਾਂ ਨੇ ਪਤਾ ਕੀਤਾ ਇਹ ਸਾਰੀ ਜੋ ਬੱਚੇ ਦੀ ਸਮਰੀ ਬੱਚਿਆਂ ਜੋ ਫੈਡੀਆਂ ਸੀ ਕਿ ਸਕੈਨਾਂ ਜੋ ਸਾਰੀਆਂ ਉਹਦੇ ਰਿਪੋਰਟਸ ਸਾਰੀਆਂ ਜਾਣ ਕੇ ਡਾਕਟਰ ਪ੍ਰਭ ਨੂੰ ਦਿਖਾਈਆਂ ਏ ਕਿ ਸਾਰਾ ਆ ਸਿਚੁਏਸ਼ਨ ਹੈ ਸਾਡੇ ਬੱਚੇ ਦੀ ਕਿ ਤੁਸੀਂ ਉਹਨੂੰ ਵੀ ਟਰੀਟਮੈਂਟ ਦਾ ਕਰ ਪਾਓਗੇ ਇਹਨਾਂ ਨੇ ਉਸ ਟਾਈਮ ਸਾਨੂੰ ਕਿਹਾ ਕਿ ਤੁਹਾਨੂੰ ਡਾਕਟਰ ਵੀ ਅਵੇਲੇਬਲ ਮਿਲੇਗਾ ਬ੍ਰੇਨ ਵਾਲਾ ਇੱਥੇ ਆਈ.ਸੀ.ਯੂ ਵੀ ਮਿਲੇਗਾ ਤੇ ਵੈਟੀਨੇਟਰ ਵੀ ਮਿਲੇਗਾ ਤੇ ਤੁਹਾਡਾ ਇੱਕ ਦਿਨ ਦਾ ਖਰਚਾ 10 ਤੋਂ 12000 ਦਾ ਆਏਗਾ ਇਹਨਾਂ ਨੇ ਸਾਨੂੰ ਬੋਲਿਆ ਤੇ ਅਸੀਂ ਸਾਰਾ ਕੀ ਕੀਤਾ ਕਿ 14 ਦਿਨ ਸਾਡਾ ਬੱਚਾ ਚੌਥੇ ਰਿਹਾ ਜਲੰਧਰ 15ਵੇਂ ਦਿਨ 9 ਤਰੀਕ ਨੂੰ ਅਸੀਂ ਬੱਚੇ ਆਪਣੇ ਨੂੰ ਇੱਥੇ ਲਾਏ ਆ ਤੇ ਸਾਰਾ ਸਾਡੇ ਜਦੋਂ ਬੱਚਾ ਹੀ ਉੱਥੋਂ ਲੈ ਕੇ ਸਾਡੇ ਬੱਚੇ ਦੀ ਬਹੁਤ ਵਧੀਆ ਕੰਡੀਸ਼ਨ ਸੀ ਬੜਾ ਵਧੀਆ ਹੱਥ ਪੈਰ ਲਾਉਂਦਾ ਸੀ ਬੋਡੀ ਮੂਵ ਕਰਦਾ ਹੈਡ ਮੂਵ ਕਰਦਾ ਸੀ ਅਸੀਂ ਗੱਲ ਕਰਦੇ ਸਾਡੀ ਗੱਲ ਨੂੰ ਮਤਲਬ ਕਿਦਾਂ ਕਰ ਕਾ ਉਹ ਗਾੜੀਆਂ ਜਵਾਬ ਦਿੰਦਾ ਹੈਡ ਮੂਵ ਕਰਕੇ ਜਦੋਂ ਮੈਂ ਸਾਰੇ ਇੱਥੇ ਲੈਣ ਦਾ ਵਾ ਇੱਕ ਦੋ ਦਿਨ ਸਾਡਾ ਬੱਚਾ ਸਹੀ ਰਿਹਾ ਉਹ ਤੋਂ ਬਾਅਦ ਫਿਰ ਡਾਊਨ ਹੀ ਜਾਂਦਾ ਰਿਹਾ ਅਸੀਂ ਇਹਨਾਂ ਨੂੰ ਕਹਿੰਦੇ ਵੀ ਰਹੇ ਕਿ ਬੱਚਾ ਠੀਕ ਨਹੀਂ ਲੱਗ ਰਿਹਾ ਸਰ ਇੱਕ ਟਾਈਮ ਦਾ ਇੱਕ ਇੰਜ ਦੋ ਇੰਜੈਕਸ਼ਨ 11000 ਦੇ ਤੇ ਬਾਕੀ ਦਵਾਈ ਜਿਹੜੀ ਉਹ ਵੱਖਰੀ 3 ਮਾਣੀ ਕਿ ਚਲੋ ਕਿ 25 ਤੋਂ 3000 ਅੱਧੀ ਸਾਡੀ ਦਵਾਈ ਲੱਗਦੀ ਹੈ ਮਿਲਨ ਦਿੱਤਾ ਜਾਂਦਾ ਹੈ ਪਰ ਜਦੋਂ ਜਦੋਂ ਜਾਂਦੇ ਸੀ ਨਾ ਸੁਪਤਾ ਹੁੰਦਾ ਸੀ ਇਹਨਾਂ ਨੂੰ ਕਹੇ ਕਿ ਇਹਨਾਂ ਨੂੰ ਉਠਾਓ ਇਹਨਾਂ ਨੇ ਕਿਹਾ ਕਿ ਨਹੀਂ ਇਹ ਤਾਂ ਸਿਰ ਦੀ ਸਾਟ ਦੇ ਕਰਕੇ ਇਹਨਾਂ ਨੂੰ ਰੈਸਟ ਵਾਲੇ ਟੀਕੇ ਲਾਏ ਆ ਇਹ ਜਦੋਂ ਉੱਠਦਾ ਵਾ ਤੇ ਹਾਈਪਰ ਬੜਾ ਹੁੰਦਾ ਤੇ ਜਿਹੜੀ ਹਾਰਟ ਰੈਟ ਦੀ ਵਧ ਜਾਂਦੀ ਆ ਤਾਂ ਕਰਕੇ ਇਹਨੂੰ ਇਹ ਨੀਂਦ 'ਚ ਰੱਖ ਕੇ ਹੀ ਇਹਦਾ ਟ੍ਰੀਟਮੈਂਟ ਕਰ ਰਹੇ ਆ ਤੇ ਸਾਰੋ ਚਲੋ ਡਾਕਟਰ ਆ ਹੀ ਤੇਨਾਂ ਦਾ ਵਿਸ਼ਵਾਸ ਹੀ ਕਰਨਾ ਜਦੋਂ ਆਪਣੇ ਬੱਚਾ ਹੀ ਨਾ ਤਾਂ ਲੈ ਆ ਕੇ ਦੇ ਦਿੱਤਾ ਤੇ ਅਸੀਂ ਚਲੋ ਰਾਤੀ ਵੀ ਵੇਖਿਆ ਬੱਚਾ ਠੀਕ ਅਸੀਂ ਤੇਲ ਤੂਲੇ ਦੀ ਤਲੀਆਂ ਤੁਲੀਆਂ ਦੇ ਪੈਰ ਦੇ ਝੱਸਦੇ ਹੀ ਕਿ ਸਵੇਲਿੰਗ ਹੁੰਦੀ ਹੈ ਦੇ ਪੈਰਾਂ ਤੇ ਤੇ ਜੱਸਿਆ ਉਦੋਂ ਚਲੋ ਬੱਚਾ ਠੀਕ ਸੀ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਨਾ ਕਿ ਸਾਨੂੰ ਪੈਸੇ ਵੱਲੋਂ ਸ਼ੋਰਟ ਆ ਰਹੀ ਹੈ ਜਾਂ ਸਾਡੇ ਥੋੜੇ ਜਿਹਾ ਪੈਸੇ ਪੈਂਡਿੰਗ ਰਹਿ ਗਏ ਸੀ ਦੇਣ ਵਾਲੇ ਜਿੱਦਾਂ 25000 ਰੁਪਿਆ ਪੈਂਡਿੰਗ ਰਹਿ ਗਿਆ ਸੀ ਦੇਣ ਵਾਲਾ ਇਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਸਾਡੇ ਸ਼ੋਰਟ ਆ ਰਹੀ ਹੈ ਸਾਰੇ ਇਹਨਾਂ ਨੇ ਪਤਾ ਨਹੀਂ ਰਾਤੋ ਰਾਤ ਸਾਡੇ ਬੱਚੇ ਨੂੰ ਕੀ ਕੀਤਾ ਸਾਡੇ ਬੱਚੇ ਨੂੰ ਇਹਨਾਂ ਨੇ ਖਤਮ ਕਰ ਦਿੱਤਾ ਇਹਨਾਂ ਨੇ ਸਾਡੇ ਬੱਚੇ ਦੇ ਨਾਲ ਉਹਦੀ ਜਾਨ ਲਈ ਗਈ ਆ ਦਾ ਡਾਕਟਰਾਂ ਜੀ ਨੇ ਗੈ ਡਾਕਟਰ ਆ ਦੀ ਅਨੇ ਗੇਲੀ ਦਾ ਕਾਰ ਨੰਬਰ ਕਿੰਨੇ ਬੱਚੇ 17 ਸਾਲ ਆ ਗੁਰਲਾਲਾ ਕੀ ਕੰਮ ਕੀ ਕਰਦਾ ਸਰ ਉਹ ਉਥੇ ਦ ਬੁਰਜੀ ਅਸੀਂ ਆ ਸਾਡੇ ਕੋਲ ਨਾਨਕੇ ਰਹਿੰਦਾ ਸੀ ਉਥੇ ਅਸੀਂ ਕਾਰ ਵਾਸ਼ਿੰਗ ਵਾਲਿਆਂ ਦੇ ਕੋਲ ਲਵਾਇਆ ਸੀ ਹੁਣ ਗੱਲਬਾਤ ਹੋ ਗਈ ਤਾਂ ਡਾਕਟਰ ਨਾਲ ਗੱਲ ਕੀ ਹੋਈ ਸਰ ਬੋਲਦੇ ਨਹੀਂ ਅੱਗੇ ਉਸੇ ਅੱਗੇ ਬੌਂਸਰ ਮੰਗਵਾ ਲਏ ਨਹੀਂ ਉਹਨਾਂ ਨੇ ਆਪਣੇ ਉਹਨਾਂ ਨੇ ਅਈਸੋ ਦਾ ਦਰਵਾਜ਼ਾ ਹੀ ਬੰਦ ਕਰ ਲਿਆ ਸਾਨੂੰ ਸਾਡੇ ਬੱਚੇ ਦੇ ਕੋਲ ਨਹੀਂ ਜਾਣ ਦਿੰਦੇ ਰੇ ਸਾਡੇ ਵੱਲੋਂ ਪੁਲਸ ਕੰਪਲੀਟ ਕੀਤੀ ਗਈ ਹੈ ਪੁਲਸ ਕੰਪਲੀਟ ਹੈ ਹਾਂਜੀ ਸਾਡੀ ਫੈਮਲੀ ਗਈ ਹੈ ਕਰਨਾ ਹੁਣ ਕੀ ਪਾਤੀ ਸਰ ਮੰਗ ਸਾਡੀ ਇਹ ਕਿ ਇਸ ਜਗ੍ਹਾ ਕਹਨੇ ਪਾ ਕੇ ਬੱਚੇ ਦੇ ਪੈਸੇ ਲਾਏ ਆ ਜਿਹੜੇ ਸਾਡੇ ਨਾਲ ਧੋਖਾ ਹੋਇਆ ਜੋ ਸਾਡਾ ਲੱਗਾ ਸਾਨੂੰ ਵਾਪਸ ਦਿੱਤਾ ਜਾਵੇ ਪਰਿਵਾਰ ਵੱਲੋਂ ਇਲਜ਼ਾਮ ਲੱਗ ਰਿਹਾ ਉਹ ਦਵਾ ਦੀ ਸਰ ਮੇਰਾ ਨਾਮ ਪ੍ਰਦੀਪ ਸਿੰਘ ਹੈ ਮੈਂ ਐਨਿਊ ਲਾਈਫ ਹਸਪੀਟਲ ਦਾ ਮੈਨੇਜਰ ਡਾਇਰੈਕਟਰ ਹਾਂ ਇਹ ਪੇਸ਼ੈਂਟ ਜਿਹੜਾ ਬਰਲਾਲ ਸਿੰਘ ਆਏ ਸਾਡੇ ਕੋਲ 9 ਜਨਵਰੀ ਨੂੰ ਆਏ ਸੀਗਾ ਐਨਿਊ ਲਾਈਫ ਹਸਪੀਟਲ ਵਿੱਚ ਹਾਂਜੀ ਜਗਾ ਕੇ 25 12 ਨੂੰ ਜ਼ਿਲੰਦਰ ਲਾਗੇ ਇੱਕ ਐਕਸੀਡੈਂਟ ਹੋਣ ਕਰਕੇ ਪਹਿਲਾਂ ਜ਼ਿਲੰਦਰ ਦੇ ਹਸਪਤਾਲ ਵਿੱਚ 16 ਦਿਨ ਦਾ ਹਰ ਰਿਹਾ ਦਾ ਇਹ ਜੋ ਸੱਟਾਂ ਸੀਗੀਆਂ ਜਿਹੜੀ ਕਿ ਮੇਜਰ ਸੱਟਾਂ ਆਈਆਂ ਦਿਫਿਊਜ਼ ਜਿਹਨੂੰ ਆਪਾਂ ਕਹਿੰਦੇ ਐਸਐਚ ਉਹਦੇ ਕਰਕੇ ਜਿਹੜੀ ਕੋਮਾ ਸਟੇਜ ਸੀਗੀ ਇਹ ਉੱਥੇ ਵੈਂਟੀਲੇਟਰ ਤੇ ਰਿਹਾ ਪਹਿਲਾਂ ਮੈਨੂੰ ਉਹਨਾਂ ਦੇ ਕੋਈ ਜਾਣਕਾਰ ਦੀ ਗੋਲ ਆਈ ਹੈ ਵੀ ਇਹ ਸਾਡੇ ਖਰਚਾ ਬਹੁਤ ਜ਼ਿਆਦਾ ਹੋ ਰਿਹਾ ਉੱਥੇ ਰੋਹਿਦਾ ਤੇ ਅਸੀਂ ਦੇ ਨਹੀਂ ਪਾਰੇ ਤੇ ਤੁਸੀਂ ਸਾਡਾ ਕੋਈ ਘੱਟ ਖਰਚੇ ਜਿੱਥੇ ਲਾਇਕ ਕਰ ਸਕਦੇ ਹੋ ਤੇ ਐ ਸ਼ਿਫਟ ਕਰਾਓ ਅਸੀਂ ਉਹਨਾਂ ਨੂੰ ਸਾਰਾ ਖਰਚਾ ਸਮਝਾ ਲਿਆ ਆਪਣਾ ਸ਼ਿਫਟ ਕੀਤਾ ਜੋ ਉਹਨਾਂ ਦੀ ਕੰਡੀਸ਼ਨ ਸੀਗੀ ਦੇਵਪੰਤ ਨੂੰ ਉਹਨਾਂ ਨੂੰ ਦੱਸਿਆ ਗਿਆ ਕਿ ਹੱਦ 20 ਡਾਟਾ ਦਾ ਮਤਲਬ ਕਿ ਹੱਦ ਸੀਰੀਅਸ ਹੈ ਜੋ ਅਸੀਂ ਆਪਣੀ ਵੱਲੋਂ ਮੈਕਸਿਮਮ ਐਫਰਟ ਕਰ ਸਕਦੇ ਹਾਂ ਜੋ ਆਪਾਂ ਕੀਤੇ ਹਨ ਟੀਮ ਨੇ ਡੇਲੀ ਬੇਸਿਸ ਤੇ ਉਹਨਾਂ ਦੀ ਪ੍ਰੋਪਰ ਅਹੀ ਕਾਉਂਸਲਿੰਗ ਕੀਤੀ ਕਨਸੈਂਟ ਵੀਡੀਓਗ੍ਰਾਫੀ ਇਤੋਂ ਤੱਕ ਕਿ ਉਹਨਾਂ ਨੂੰ ਆਪਾਂ ਗਿਆ ਕਿ ਜੇ ਤੁਸੀਂ ਕਦੇ ਹੋਰ ਸ਼ਿਫਟ ਕਰਾਉਣਾ ਚਾਹੁੰਦੇ ਹੋ ਤੁਸੀਂ ਕਹਾਂ ਸਕਦੇ ਜੇ ਤੁਸੀਂ ਘਰ ਕੱਢਣਾ ਚਾਹੁੰਦੇ ਜੇ ਘਰ ਕੱਢ ਸਕਦੇ ਜੇ ਗੁਰਨਾਣ ਦੇਵ ਖੜਨਾ ਚਾਹੁੰਦੇ ਉੱਥੇ ਲੈ ਕੇ ਜਾ ਸਕਦੇ ਇਹ ਸਾਰੀ ਆਪਣੀ ਨਾਲ ਜਿੱਤੇ ਤੁਹਾਨੂੰ ਸਹਿਮਤੀ ਦਿੱਤੀ ਕਿ ਅਸੀਂ ਇਥੇ ਇਲਾਜ ਤੋਂ ਸੰਤੁਸ਼ਟ ਹਾਂ ਤੇ ਹੁਣ ਅੱਜ ਅੱਜ ਸਟ੍ਰੋਕ ਦੇ ਸ਼ੇਵ ਦੇ ਪੇਸ਼ੈਂਟ ਦੀ ਦੌਰਾਨ ਇਲਾਜ ਜਿਹੜੀ ਇਥੇ ਮੌਤ ਹੋ ਗਈ ਅਸੀਂ ਇਹਨਾਂ ਨੂੰ ਸਮਝਾ ਦਿੱਤਾ ਵੀ ਹੁਣ ਫਾਇਦਾ ਨਹੀਂ ਹੈ ਕੋਈ ਤੇ ਆਪਣਾ ਤੁਸੀਂ ਕਲੀਅਰ ਕਰ ਲਓ ਉਸ ਤੋਂ ਬਾਅਦ ਇਹ ਹੁਣੇ ਹਸਪੀਟਲ ਜੀ ਹੰਗਾਮਾ ਕਰ ਰਹੇ ਨੇ ਉਹਨਾਂ ਨੂੰ ਜਦੋਂ ਮੈਂ ਹੁਣ ਲਾਇਆ ਇੱਕੀ ਟ੍ਰੀਟਮੈਂਟ ਨਹੀਂ ਮਿਲਿਆ ਬੱਚੇ ਨੂੰ। ਹਰ ਇੱਕ ਚੀਜ਼ ਦਾ ਉਹ ਵੀਡੀਓ ਕੰਸਲਟ ਹੈ ਸਾਡੇ ਕੋਲ। ਟ੍ਰੀਟਮੈਂਟ ਪ੍ਰੋਪਰ ਹੈ ਡਾਕਟਰ ਦੇ ਨਾਲ ਸਾਰੀ ਚੀਜ਼। ਸਰ ਉਹਨਾਂ ਵਾਲੇ ਕਹਿ ਲਿਆ ਅਲੀਗੇਸ਼ਨ ਹੈ ਕਿ ਉਹਨਾਂ ਨੂੰ ਦੱਸਿਆ ਗਿਆ ਕਿ ਉਹਨਾਂ ਕੋਲ ਫੈਮਿਲੀ ਕੋਲ ਫਾਈਨੈਂਸ਼ੀਅਲ ਇਸ਼ੂਜ਼ ਜਿਹੜੇ ਨੇ ਕੁਝ ਸਾਹਮਣੇ ਆ ਰਹੇ ਕਿ ਪੈਸੇ ਦੀ ਕਮੀ ਦੇ ਕਰਕੇ ਜਿਹੜਾ ਤੋਂ ਬਾਅਦ ਮੈਡੀਸਿਨ ਸਟੇੜੀ ਉਹ ਬੰਦ ਕਰ ਦਿੱਤੀਆਂ ਗਈਆਂ ਸੀ। ਨਹੀਂ ਜੀ ਮੈਡੀਸਿਨ ਉਹਨਾਂ ਦੀ ਬਿਲਕੁਲ ਚੱਲ ਰਹੀਆਂ ਐਂਡ ਤੱਕ। ਠੀਕ ਹੈ 5 ਦਿਨ ਹੋ ਗਏ ਉਹਨਾਂ ਦੀ ਪੇਮੈਂਟ ਕੋਈ ਨਹੀਂ ਆਈ ਤੇ ਅਸੀਂ ਇਹਨਾਂ ਕੋਲ ਚਾਰਜ ਨਹੀਂ ਕੀਤੇ ਨਾ ਦੇ ਨਾਲ ਆਪਣਾ ਚਰਚਾ ਰੰਦਾ ਅਸੀਂ ਦੋ ਸਿਰ ਬੱਚਾ ਸਮਝ ਕੇ ਗਿਆ ਚਲੋ ਵੀ ਬੱਚੇ ਦਾ ਇਲਾਜ ਹੋਣਾ ਜੀ ਦਾ ਇਲਾਜ ਨਹੀਂ ਹੋਣਾ ਚਾਹੀਦਾ ਇਸ ਕਰਕੇ ਅਸੀਂ ਬਿਨਾਂ ਪੈਸੇ ਤੋਂ ਬਿਨਾਂ ਦਾ 5 ਦਿਨ ਹੋ ਗਏ ਇਹਨਾਂ ਨਾਲ ਦਾ ਹੀ ਫਿਰ ਚਲ ਕੰਟੀਨਿਊ ਚੱਲ ਰਿਹਾ ਜੀ ਉਹਨਾਂ ਨੇ ਕਿਹਾ ਵੀ ਬੌਂਸਰ ਮਗਾ ਕੇ ਸਾਨੂੰ ਧੱਕਾ ਮੱਕੀ ਵੀ ਕੀਤੀ ਗਈ ਇਹਨਾਂ ਨਾਲ ਹਥੋ ਪਾਈ ਹੋਇਆ ਨਹੀਂ ਸਰ ਸਾਰੀ ਜਗ੍ਹਾ ਕੈਮਰਾ ਲੱਗੇ ਨੇ ਉਸ ਮੌਕੇ ਤੇ ਮੌਜੂਦ ਹੈ ਇਸ ਤਰ੍ਹਾਂ ਦੀ ਕੋਈ ਵੀ ਗੱਲ ਠੀਕ ਧੰਨਵਾਦ ਜੀ ਜਿਸਨ ਕ ਕੀ ਮਾਮਲਾ ਹੈ ਸਾਰਾ ਬੱਚੇ ਦਾ ਔਰ ਇਹ ਇੱਧਾ ਜਗਾ ਜਗਾ ਵੇਚੇ ਵੇਚ ਕੇ ਲਾਜੀ ਇੱਥੇ ਇਹ ਕੀ ਲੱਗਦਾ ਮਾਮਲਾ ਲੱਗਦਾ ਜਗਾ ਠੀਕ ਅਸੀਂ ਆਪਣੀ ਜਗਾ ਗਨੇ ਬਾਅਦ 10% ਤੇ ਵਿਆਜ ਲਿਆ ਤੇ ਵਾਧੇ ਹਰ ਕੋ ਪਾਏਗਾ ਦਮ ਹੋ ਗਈ ਤੇ ਇਹ ਕਹਿੰਦੇ ਬਾਅਦ ਤੁਸੀਂ ਹੋਰ ਕੋਈ ਹਫ਼ਤਾ ਲਵਾਲੀ ਅੱਛਾ ਜੀ ਤਹੀਂ ਆਏ ਯਾਦ ਹਫ਼ਤਾ ਬਦਲਦੇ ਤਾਂ ਗਾੜੀ ਦਾ ਕੌਣ ਕਹਿੰਦੇ ਪੂਰਾ ਹੋ ਗਿਆ ਕਦੋਂ ਦੱਸਿਆਗਾ ਤੁਹਾਨੂੰ ਹਾਂਜੀ ਕਦੋਂ ਦੱਸਿਆ ਗਿਆ ਇਹ ਦੱਸਿਆ ਸੀਰੇ ਨਾ ਜਿੰਨੇ ਦਿਨ ਹੋ ਗਏ ਤੇ ਐਡਮਿਟ ਹੋਏ ਤੇ 7-8 ਦਿਨ ਹੋ ਗਏ ਕੋਈ ਲੱਗਦਾ ਡਾਕਟਰਾਂ ਨੇ ਗੈੜੀ ਕਰਨੀ ਜਿਹੜੀ ਬੱਚੇ ਹਾਂਜੀ ਹਾਂਜੀ ਕਣ ਕੀ ਮੰਗੀ ਕਰਦੇ ਸਾਰੇ ਮੰਗੇ ਆ ਕਿ ਅਸੀਂ ਗਰੀਬ ਆਦਮੀ ਆ ਤੁਹਾਡੇ ਜਿਹੜੇ ਪੈਸੇ ਲੱਗੇ ਆ ਤੇ ਬਾਕੀ ਜੀ